ਜੀ, ਮੇਰਾ ਨਾਮ ਸੁਨੀਲ ਮਸੀਹ ਹੈ ਔਰ ਮੈਂ ਫਤਿਹਗੜ੍ਹ ਚੂੜੀਆਂ ਦਾ ਵਾਸੀ ਹਾਂ। ਔਰ ਜਦ ਮੈਨੂੰ ਪਤਾ ਲੱਗਾ ਕਿ ਇਹਨਾਂ ਨੇ ਆਜ਼ਾਦ ਉਮੀਦਵਾਰ ਵਜੋਂ ਨਿਰਣੇ ਲਿਆ ਹੈ ਔਰ ਇਹਨਾਂ ਦਾ ਨਿਰਣੇ ਸੁਣ ਸੁਣ ਕੇ ਮੈਨੂੰ ਖੁਸ਼ੀ ਹੋਈ, ਕਿਉਂਕਿ ਜੋ ਇਹਨਾਂ ਦਾ ਨਿਰਣੇ ਹੈ, ਇੱਕ ਖਾਸ ਮਜ਼ਹਬ ਦੇ ਲਈ ਨਹੀਂ ਹੈ, ਬਲਕਿ ਇਹ ਨਿਰਣੇ ਤਮਾਮ ਲੋਕਾਂ ਦੇ ਲਈ ਹੈ, ਉਹਨਾਂ ਲੋਕਾਂ ਦੇ ਲਈ, ਦਲਿਤ ਭਰਾਵਾਂ ਦੇ ਲਈ, ਗਰੀਬ ਵਰਗ ਦੇ ਲੋਕਾਂ ਲਈ, ਉਹਨਾਂ ਸਾਰਿਆਂ ਦੇ ਲੋਕਾਂ ਦੇ ਲਈ ਜਿਨ੍ਹਾਂ ਨੇ ਅੱਜ ਵੋਟਾਂ ਤੋਂ ਬਾਅਦ ਜੋ ਹੈ ਉਹਨਾਂ ਦਾ ਪ੍ਰਸ਼ਾਸਨ ਵੱਲੋਂ ਦਬਦਬਾ ਹੈ। ਔਰ ਅੱਜ ਤੱਕ ਕਿੰਨੇ ਸਾਲ ਹੋ ਗਏ ਨੇ ਵੋਟ ਪਾਉਂਦਾ, ਲੇਕਿਨ ਅੱਜ ਤੱਕ ਵੀ ਉਹਨਾਂ ਦੀ ਸੁਣਵਾਈ ਜਿਹੜੀ ਹੈ, ਕਿਸੇ ਵੀ ਪੁਲਿਸ ਸਟੇਸ਼ਨ ਜਾਂ ਕਿਸੇ ਵੀ ਪੁਲਿਸ ਅਧਿਕਾਰੀ ਕੋਲ ਜਾਂ ਕਿਸੇ ਵੀ ਵੱਡੇ ਅਫਸਰ ਕੋਲ ਜਾਈਏ ਤੇ ਅੱਜ ਵੀ ਜੋ ਸਾਡੀ ਕੰਡੀਸ਼ਨ ਬਣ ਚੁੱਕੀ ਹੈ, ਉਹ ਫਰਮਾਇਸ਼ਾਂ ਤੇ ਪੈਸੇ ਹਨ। ਔਰ ਜਦੋਂ ਇਹਨਾਂ ਦਾ ਨਿਰਣੇ ਹੈ, ਇੱਕ ਸਾਫ਼ ਸੁਥਰਾ ਨਿਰਣੇ ਹੈ, ਤਾਂ ਕਿ ਗਰੀਬ ਵਰਗ ਦੇ ਲੋਕਾਂ ਨੂੰ, ਚਾਹੇ ਉਹ ਕਿਸੇ ਵੀ ਮਜ਼ਹਬ ਦਾ ਹੋਏ, ਉਹ ਮਜ਼ਹਬ ਦੇ ਲੋਕਾਂ ਨੂੰ ਉੱਪਰ ਉਠਾਇਆ ਜਾਏ, ਤਾਂ ਕਿ ਉਹ ਲੋਕ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਆਪ ਤੇ ਦੱਬੇ ਹਨ, ਪਰ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦੀ ਪੀੜ੍ਹੀ ਜਿਹੜੀ ਹੈ ਉਹ ਸੁਰੱਖਿਅਤ ਹੋ ਸਕੇ।
ਮੇਰਾ ਨਾਮ ਪਾਸਟਰ ਦਿਲਬਾਗ ਹੈ, ਦਾ ਮਰਸੀ ਵੇ ਚਰਚ ਤੋਂ। ਤੋ ਜਦੋਂ ਮੈਨੂੰ ਇਹਨਾਂ ਦੀ ਕਾਲ ਆਈ, ਪਤਾ ਲੱਗਾ ਕਿ ਕੈਂਡੀਡੇਟ ਵਜੋਂ, ਉਮੀਦਵਾਰ ਵਜੋਂ ਖੜੇ ਹੋ ਰਹੇ ਨੇ ਐਮਪੀ ਦੀ ਸੀਟ ਵਾਸਤੇ, ਤੋ ਬੜੀ ਖੁਸ਼ੀ ਹੋਈ। ਔਰ ਇਹਨਾਂ ਨੂੰ ਮੈਂ ਫੋਨ ਤੇ ਵੀ ਗੱਲ ਕੀਤੀ, ਉਸ ਤਰ੍ਹਾਂ ਵੀ ਮਿਲੇ ਸੀਗੇ ਕਿ ਚਲੋ ਕੋਈ ਆਪਣਾ ਮਸੀਹ ਭਰਾ ਆ ਸਾਡਾ। ਜਿੰਨੇ ਵੀ ਜਗ੍ਹਾ ਤੇ ਅਸੀਂ ਇਬਾਦਤ ਕਰਦੇ ਹਾਂ, ਜਿੰਨੇ ਵੀ ਸਾਡੇ ਲੋਕ ਨੇ, ਅਸੀਂ ਸਾਰਿਆਂ ਨੂੰ ਅਗਾਹ ਕਰ ਰਹੇ ਹਾਂ ਕਿ ਆਪਣੇ ਭਰਾ ਦਾ ਸਾਥ ਦਿਓ ਔਰ ਖੁਦਾ ਦੇ ਅੱਗੇ ਦੁਆ ਕਰੋ ਵੀ ਪ੍ਰਭੂ ਇਹਨਾਂ ਨੂੰ ਸਫਲ ਕਰੇ।
ਮੈਂ ਜੀ ਵਿਸ਼ਾਲ ਮਸੀਹ ਸਹੋਤਾ, ਕ੍ਰਿਸਚੀਅਨ ਕਮਿਊਨਿਟੀ ਪ੍ਰੈਜ਼ੀਡੈਂਟ ਗੁਰਦਾਸਪੁਰ। ਔਰ ਅਸੀਂ ਪਾਸਟਰ ਸੈਮੂਅਲ ਸੋਨੀ ਜੀ ਨੂੰ ਕਾਫੀ ਦੇਰ ਤੋਂ ਜਾਣਦੇ। ਅਸੀਂ ਇਹਨਾਂ ਦੇ ਨਾਲ ਹੀ ਪਹਿਲੇ ਵਰਕ ਕਰਦੇ ਰਹੇ। ਜਦੋਂ ਵੀ ਅਸੀਂ ਕੈਂਪ ਲਗਾਉਂਦੇ ਰਹੇ ਹਾਂ ਜਾਂ ਲੋਕ ਭਲਾਈ ਦੇ ਕੰਮ ਕਰਦੇ ਰਹੇ ਹਾਂ, ਅਸੀਂ ਹਮੇਸ਼ਾ ਹੀ ਇਹਨਾਂ ਦੇ ਨਾਲ ਖੜੇ ਹੁੰਦੇ ਰਹੇ ਹਾਂ। ਔਰ ਇਸ ਵਾਰ ਵੀ ਅਸੀਂ ਇਹਨਾਂ ਦੇ ਨਾਲ ਖੜੇ ਹਾਂ, ਤਾਂ ਕਿ ਜੇ ਉਮੀਦਵਾਰ, ਆਜ਼ਾਦ ਉਮੀਦਵਾਰ ਐਮਪੀ ਦੀ ਇਲੈਕਸ਼ਨ ਲੜ ਰਹੇ ਨੇ, ਅਸੀਂ ਧੰਨਵਾਦ ਕਰਦੇ ਹਾਂ ਕਿ ਜੋ ਇਹ ਆਪਣੀ ਕੌਮ ਵਾਸਤੇ ਔਰ ਸਾਡੇ ਲੋਕਾਂ ਵਾਸਤੇ ਆਪਣੇ ਆਪ ਨੂੰ ਇਹਨਾਂ ਨੇ ਖੜ੍ਹਿਆ ਕੀਤਾ, ਤਾਂ ਕਿ ਆਪਣੇ ਲੋਕਾਂ ਦੀ ਆਵਾਜ਼ ਨੂੰ ਜੋ ਦਿੱਲੀ ਤੱਕ, ਜੋ ਲੋਕ ਸਭਾ ਤੱਕ ਪਹੁੰਚਾ ਸਕਣ। ਔਰ ਅਸੀਂ ਇਸ ਵਾਰ ਇਹਨਾਂ ਦਾ ਸਾਥ ਇਸ ਕਰਕੇ ਦੇ ਰਹੇ ਹਾਂ ਕਿ ਬੀਤੇ ਦਿਨਾਂ ਵਿੱਚ, ਬੀਤੇ ਸਾਲਾਂ ਵਿੱਚ ਅਸੀਂ ਜੋ ਦੂਸਰੀਆਂ ਪਾਰਟੀਆਂ ਦਾ ਸਾਥ ਦਿੱਤਾ, ਜੋ ਕਿ ਉਹ ਵਾਅਦੇ ਕਰਦੇ ਰਹੇ ਸੀ, ਅੱਜ ਤੱਕ ਆਪਣੇ ਵਾਅਦਿਆਂ ਤੇ ਕਾਇਮ ਨਹੀਂ ਰਹੀ ਉਹ ਸਰਕਾਰਾਂ। ਜਿਸ ਤਰ੍ਹਾਂ ਪਿੱਛੇ ਜੇ ਅਸੀਂ ਕਾਂਗਰਸ ਸਰਕਾਰ ਸੀ, ਉਹਨੇ ਆਪਣੇ ਵਾਅਦਿਆਂ ਤੋਂ ਪਿੱਛੇ ਹੋਈ ਔਰ ਆਮ ਆਦਮੀ ਸਰਕਾਰ ਲਿਆਂਦੀ। ਔਰ ਅੱਜ ਵੀ ਆਮ ਆਦਮੀ ਸਰਕਾਰ ਨੇ ਜੋ ਕਿਹਾ ਸੀ ਕਿ ਨਸ਼ਾ ਖਤਮ ਕਰਾਂਗੇ, ਰੋਜ਼ਗਾਰ ਖਤਮ ਕਰਾਂਗੇ, ਆਪ ਸਭ ਦੇਖ ਸਕਦੇ ਹੋ ਕਿ ਐਸਾ ਕੁਝ ਵੀ ਨਹੀਂ ਹੋਇਆ ਅੱਜ ਤੱਕ। ਜਿੰਨੇ ਵੀ ਸਾਡੇ ਮਸੀਹ ਭੈਣ ਭਰਾ ਨੇ ਜਾਂ ਘੱਟ ਗਿਣਤੀ ਦੇ ਲੋਕ ਨੇ, ਕਿਸੇ ਨੂੰ ਵੀ ਕੋਈ ਸਰਕਾਰੀ ਸਹੂਲੀਅਤ ਜਾਂ ਕੋਈ ਨੌਕਰੀ ਨਹੀਂ ਮਿਲਦੀ ਪਈ। ਔਰ ਅਸੀਂ ਚਾਹੁੰਦੇ ਹਾਂ ਕਿ ਜੋ ਬਦਲਾਵ ਪਹਿਲੇ ਕੀਤਾ ਗਿਆ, ਉਹ ਬਦਲਾਵ ਇਸ ਵਾਰ ਵੀ ਕੀਤਾ ਜਾਏ ਔਰ ਐਮਪੀ ਦੀ ਸੀਟ ਸੈਮੂਅਲ ਜੀ ਨੂੰ ਜਿਤਾਈ ਜਾਏ।
ਹਾਂ, ਮੇਰਾ ਨਾਮ ਪਾਸਟਰ ਜੌਨ ਜੱਕੀ ਹੈ, ਮੈਂ ਫਤਿਹਗੜ੍ਹ ਚੂੜੀਆਂ ਦੇ ਰਹਿਣ ਵਾਲਾ ਹਾਂ। ਔਰ ਇਸ ਗੱਲ ਦੀ ਸਾਨੂੰ ਬਹੁਤ ਖੁਸ਼ੀ ਹੋਈ ਹੈ ਕਿ ਸਾਡਾ ਕੋਈ ਕ੍ਰਿਸਚਨ ਭਰਾ ਵੀ ਇਸ ਲੈਵਲ ਦੇ ਉੱਤੇ ਖੜਾ ਹੋਇਆ, ਤਾਂ ਜੋ ਸਾਡੇ ਜਿਹੜੇ ਕ੍ਰਿਸਚਨ ਭਰਾਵਾਂ ਦੇ ਉੱਤੇ ਨਹੀਂ ਬਲਕਿ ਸਾਰੇ ਜਿੰਨੇ ਵੀ ਗਰੀਬ ਵਰਗ ਦੇ ਲੋਕ ਆ, ਉਹਨਾਂ ਦੇ ਉੱਤੇ ਅੱਤਿਆਚਾਰ ਕੀਤਾ ਜਾਂਦਾ ਹੈ ਔਰ ਹਰ ਪੱਖੋਂ ਉਹਨਾਂ ਨੂੰ ਨੀਵਾਂ ਹੀ ਕੀਤਾ ਜਾਂਦਾ ਹੈ। ਤੋ ਸਾਨੂੰ ਇਹ ਬਹੁਤ ਖੁਸ਼ੀ ਹੋਈ ਹੈ ਕਿ ਸਾਡਾ ਵੀ ਭਰਾ ਸੈਮੂਅਲ ਪਾਸਟਰ ਸੋਨੀ ਜੀ ਇਸ ਜਗ੍ਹਾ ਤੇ ਖੜੇ ਹੋਏ ਆ ਉਮੀਦਵਾਰ ਜ਼ਿਲ੍ਹਾ ਗੁਰਦਾਸਪੁਰ ਤੋਂ। ਔਰ ਮੈਂ ਸਾਰਿਆਂ ਨੂੰ ਇਹੀ ਕਹਾਂਗਾ ਕਿ ਵੱਧ ਤੋਂ ਵੱਧ ਇਹਨਾਂ ਦਾ ਸਾਥ ਦਿਓ, ਤਾਂ ਜੋ ਅਸੀਂ ਇਹ ਜਿਹੜੀ ਗੁਰਦਾਸਪੁਰ ਦੀ ਸੀਟ ਆ ਇਹਨਾਂ ਦੀ ਝੋਲੀ ਦੇ ਵਿੱਚ ਪਾ ਸਕੀਏ, ਤਾਂ ਜੋ ਜਿੰਨੇ ਵੀ ਗਰੀਬ ਵਰਗ ਦੇ ਲੋਕ ਆ ਔਰ ਉਹਨਾਂ ਦੀ ਵੱਡੀ ਤੋਂ ਵੱਡੀ ਮਦਦ ਹੋ ਸਕੇ।